ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਿੱਚ ਸਵਾਗਤ ਹੈ ਜੀ ਸੰਗਤ ਦਾ। ਅੱਜ ਆਪਾਂ ਹੁਣ ਠੰਡਿਆਈ ਦੀ ਤਿਆਰੀ ਕਰਨ ਲੱਗੇ ਹਾਂ ਜੀ। ਆਪਣਾ ਨੰਬਰ ਹੈਗਾ ਜੀ ਬਾਹਠ ਅੱਠ ਛੱਤੀ ਇਕਤਾਲੀ ਅੱਠ ਪਚਾਨਵੇਂ, ਬਾਹਠ ਅੱਠ ਛੱਤੀ ਇਕਤਾਲੀ ਅੱਠ ਪਚਾਨਵੇਂ ਆਪਣਾ ਨੰਬਰ ਹੈ ਜੀ, ਕਾਲ ਕਰ ਸਕਦੇ ਹੋ। ਲਓ ਜੀ, ਹੁਣ ਕਰੋ ਸਮੱਗਰੀ ਦੇ ਦਰਸ਼ਨ। ਇਹ 'ਚ ਪਾਵਾਂ ਗੁਲਾਬ ਦੇ ਫੁੱਲ ਆਪਾਂ, ਤੇ ਆਹ ਪਈ ਆਪਣਾ ਮਿਸ਼ਰਣ ਸਮੱਗਰੀ ਦਾ, ਤੇ ਆਹ ਪਈ ਆਪਣੀ ਸ਼ੱਕਰ, ਤੇ ਆਪਣਾ ਹੈਗਾ ਤਾਂਬੇ ਦਾ ਵਾਟਰ ਕੂਲਰ, ਇਹਦੇ ਵਿੱਚ ਪਾਣੀ ਹੁੰਦਾ ਜਿਹੜਾ ਆਪਾਂ ਵਰਤਦੇ ਹਾਂ। ਦੇਖੋ, ਠੀਕ ਹੈ ਜੀ, ਆਹ ਇਹਨੂੰ ਬਣਾਊਗਾ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਛੀਨੀਵਾਲ ਖੁਰਦ, ਬਾਬਾ ਮੱਘਰ ਸਿੰਘ ਜੀ ਮੈਮੋਰੀਅਲ ਪਾਰਕ, ਪਿੰਡ ਛੀਨੀਵਾਲ ਖੁਰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।